ਮੇਰਾ ਨਾਮ ਜਸਵਿੰਦਰ ਸਿੰਘ ਬਰਾਸ, ਜ਼ਿਲ੍ਹਾ ਪ੍ਰਧਾਨ BKU ਏਕਤਾ ਉਗਰਾਹਾਂ। ਅੱਜ ਤੋਂ ਕਈ ਦਿਨ ਪਹਿਲਾਂ ਜਾਹਲਾਂ ਪਿੰਡ ਦੀ ਜ਼ਮੀਨ ਦੇ ਵਿੱਚ ਪ੍ਰਸ਼ਾਸਨ ਵੱਲੋਂ ਧੱਕੇ ਦੇ ਨਾਲ ਜਿਹੜਾ ਕਬਜ਼ਾ ਕਰਿਆ, ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਵਾਹੀਆਂ ਗਈਆਂ ਨੇ, ਪੁੱਤਾਂ ਵਾਂਗੂ ਪਾਲੀਆਂ। ਅੱਜ BKU ਏਕਤਾ ਉਗਰਾਹਾਂ ਦੇ ਵੱਲੋਂ ਦੁਬਾਰੋਂ ਜਿਹੜਾ ਉਹ ਕਬਜ਼ਾ ਹੈ ਦੁਬਾਰੋਂ ਲਿਆ ਜਾ ਰਿਹਾ ਹੈ ਤੇ ਆਹ ਜਿਹੜੀ ਜ਼ਮੀਨ ਹੈ ਇਹਨੂੰ ਦੁਬਾਰੋਂ ਵਾਹ ਕੇ ਇਹਦੇ ਵਿੱਚ ਅਸੀਂ ਜਿਹੜਾ ਨਵਾਂ ਝੋਨਾ ਲਾ ਕੇ ਆਪਦਾ ਜਿਹੜਾ ਕਬਜ਼ਾ ਦੁਬਾਰੋਂ ਕਰ ਰਹੇ ਹਾਂ, ਕਿਉਂਕਿ ਜਿਹੜੇ ਕਿਸਾਨ ਨੇ ਪਿੰਡ ਜਾਹਲਾਂ ਦੇ, ਇਹ 1907 ਤੋਂ ਇੱਥੇ ਕਾਸ਼ਤਕਾਰ ਨੇ। ਮੰਨ ਲਓ ਸਰਕਾਰ ਦੇ ਕਈ ਤਰ੍ਹਾਂ ਦੇ ਕਾਨੂੰਨ ਬਣੇ ਹੋਏ ਨੇ ਵੀ ਜਿਹੜੇ ਜੇ 12 ਸਾਲ ਕੋਈ ਕਿਸਾਨ ਜ਼ਮੀਨ ਵਾਹ ਬੀਜ ਲੈਂਦਾ, ਉਹਦਾ ਮਾਲਕ ਉਹੀ ਹੈ। ਪਰ ਇਹਨਾਂ ਨੂੰ ਇੱਕ ਸਦੀ ਤੋਂ 17 ਸਾਲ ਉੱਪਰ ਹੋ ਗਏ, ਇਹਨਾਂ ਨੇ ਇਸ ਜ਼ਮੀਨ ਨੂੰ ਬੰਜਰ ਪਈ ਨੂੰ ਸਮਾਰਿਆ ਵੀ ਹੈ ਤੇ ਇੱਥੋਂ ਦੇ ਟੋਏ ਟਿੱਬਿਆਂ ਨੂੰ ਭਰ ਕੇ ਵਾਹੀਯੋਗ ਬਣਾਇਆ। ਅੱਜ ਸਰਕਾਰ ਆ ਕੇ ਇੱਥੇ ਇਹਨਾਂ ਤੋਂ ਧੱਕੇ ਨਾਲ ਜਿਹੜਾ ਕਬਜ਼ਾ ਹੈ ਉਹ ਖੋਹਣਾ ਚਾਹੁੰਦੀ ਹੈ, ਪਰ ਜਿਹੜੇ Punjab ਦੇ ਕਿਰਤੀ ਲੋਕ ਨੇ ਉਹ ਕਿਸੇ ਵੀ ਹਾਲ ਦੇ ਵਿੱਚ ਇਹ ਜਿਹੜਾ ਕਬਜ਼ਾ ਹੈ ਉਹ ਇਹਨਾਂ ਨੂੰ ਨਹੀਂ ਲੈਣ ਦੇਣਗੇ।
ਕਿੰਨੀ ਜ਼ਮੀਨ ਹੈ ਜੀ ਸਾਰੀ?
ਇਹ ਜ਼ਮੀਨ ਹੈ ਜਿਹੜੀ ਫਿਲਹਾਲ ਬਾਈਪਾਸ ਦੇ ਵਿੱਚ ਆਈ ਹੈ, ਤਕਰੀਬਨ 18 ਕੁ ਏਕੜ ਦੇ ਲਗਭਗ ਹੈ। ਤੇ ਬਾਕੀ ਇਸ ਪਿੰਡ ਦੇ ਵਿੱਚ ਜਿਹੜੀ ਹੋਰ ਜ਼ਮੀਨਾਂ 900, 950 ਏਕੜ ਜਿਹੜੀ ਜ਼ਮੀਨ ਹੈ, ਉਹ ਇਸ ਕੈਟਾਗਰੀ ਦੀ ਜਿਹੜੀ ਜ਼ਮੀਨ ਹੈ ਹੋਰ ਵੀ ਹੈ।
ਤੇ ਬਾਈ ਜੀ, ਹੁਣ ਕਬਜ਼ਾ ਤੁਸੀਂ ਕਾਹਦੇ ਨਾਲ ਕਰ ਰਹੇ ਹੋ? ਕੀ ਟਰੈਕਟਰ ਵਗੈਰਾ ਨਾਲ, ਕਿਵੇਂ, ਕੀ ਪ੍ਰੋਗਰਾਮ ਹੈ?
ਟਰੈਕਟਰ ਆ ਰਹੇ ਨੇ, ਪੌ ਸਾਡੀ ਤਿਆਰ ਹੈ ਤੇ 10 ਮਿੰਟਾਂ ਦੇ ਵਿੱਚ ਹੀ ਅਸੀਂ ਇਹਦੇ ਵਿੱਚ ਜਿਹੜਾ ਟਰੈਕਟਰ ਉਹ ਵਾੜ ਰਹੇ ਹਾਂ।
ਪ੍ਰਸ਼ਾਸਨ ਨਾਲ ਹੋਈ ਕੋਈ ਗੱਲਬਾਤ ਇਸ ਬਾਰੇ?
ਪ੍ਰਸ਼ਾਸਨ ਨਾਲ ਉਹ ਉਦੋਂ ਹੀ ਸਾਡੀ ਗੱਲਬਾਤ ਹੋਈ ਸੀ, ਅੱਜ ਤਾਂ ਕੋਈ ਅੱਜ ਮੇਰੇ ਤੋਂ ਪਹਿਲਾਂ ਤਾਂ ਕੋਈ ਆ ਗਿਆ ਹੋਵੇ, ਆ ਗਿਆ ਹੋਵੇ, ਮੇਰੇ ਹੁੰਦੇ ਨਹੀਂ ਕੋਈ ਪ੍ਰਸ਼ਾਸਨ ਵਾਲਾ ਉਰੇ ਆਇਆ ਹੈਗਾ।
ਆਇਆ ਹੋਵੇ ਤੁਹਾਨੂੰ ਸਮਝਾਉਣ ਵਾਸਤੇ ਵੀ ਨਾ
ਜੇ ਪ੍ਰਸ਼ਾਸਨ ਅਧਿਕਾਰੀ ਆਉਂਦੇ ਨੇ ਫਿਰ ਕੀ ਹੈ?
ਕੀ ਤੁਹਾਡਾ ਅੱਗੇ ਦਾ ਕੀ ਸੋਚਿਆ ਹੈਗਾ ਜੇ
ਸਾਡਾ ਦੇਖੋ, ਅਸੀਂ ਕਹਿੰਦੇ ਵੀ ਸਾਡੀ ਜ਼ਮੀਨ ਹੈ, ਠੀਕ ਹੈ ਨਾ, ਅਸੀਂ ਸਾਡੀ ਜ਼ਮੀਨ ਤੇ ਕੁਛ ਮਰਜ਼ੀ ਕਰੀਏ। ਅੱਗੇ ਪ੍ਰਸ਼ਾਸਨ ਦੀ ਆਪਦੀ ਜ਼ਿੰਮੇਵਾਰੀ ਹੁੰਦੀ ਹੈ, ਜੋ ਪ੍ਰਸ਼ਾਸਨ ਨੇ ਕਰਨਾ ਉਹ ਪ੍ਰਸ਼ਾਸਨ ਕਰੂਗਾ, ਜੋ ਅਸੀਂ ਕਰਨਾ ਹੈ ਆਪਦੀ ਜ਼ਮੀਨ ਨੂੰ ਬਚਾਉਣ ਵਾਸਤੇ ਉਹ ਅਸੀਂ ਕਰਾਂਗੇ।
ਮੈਂ ਸੁਖਮਿੰਦਰ ਸਿੰਘ ਬਾਰਨ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪਟਿਆਲਾ। ਜਿਹੜਾ ਇਹ ਭਗਵੰਤ ਮਾਨ ਦੀ ਸਰਕਾਰ ਆ, ਇੱਕ ਪਾਸੇ ਤਾਂ ਇਹ ਲੋਕਾਂ ਨੂੰ ਕਹਿੰਦੀ ਆ ਵੀ ਅਸੀਂ ਲੋਕਾਂ ਦੀ ਆ, ਪਿੰਡਾਂ ਦੇ ਵਿੱਚੋਂ ਸਰਕਾਰ ਚੱਲੂਗੀ। ਜਿਹੜੀ ਜ਼ਮੀਨ ਦਾ ਇਹ ਵਿਵਾਦ ਹੈ, ਇਹ ਸਰਕਾਰ ਨੇ ਛੇੜਿਆ ਕਿ ਇਹ ਜਿਹੜੇ ਕਿਸਾਨ ਨੇ ਇਹਨਾਂ ਦਾ ਇੱਥੇ ਕੁਝ ਨਹੀਂ ਹੈਗਾ, ਇਹ ਸਰਕਾਰ ਦੀ ਜ਼ਮੀਨ ਆ, ਨਾ ਇਹ ਡੇਰੇ ਦੀ ਜ਼ਮੀਨ ਆ, ਨਾ ਕਿਸਾਨਾਂ ਦੀ ਆ, ਜੋ ਕੋਰਟ ਦੇ ਵਿੱਚ ਵੀ ਸਰਕਾਰ ਕਹਿ ਰਹੀ ਆ, ਭਗਵੰਤ ਮਾਨ ਸਰਕਾਰ। ਪਰ ਪਹਿਲਾਂ ਵੀ ਇੱਥੇ Punjab ਦੇ ਵਿੱਚ ਲਗਾਤਾਰ ਆਜ਼ਾਦੀ ਤੋਂ ਬਾਅਦ ਸਰਕਾਰਾਂ ਬਣਦੀਆਂ ਆਈਆਂ ਨੇ, ਪਰ ਆਪਾਂ ਜਿਹੜੀ ਜ਼ਮੀਨ ਦੇ ਵਿੱਚ ਖੜ੍ਹੇ ਆ, ਇਸ ਜ਼ਮੀਨ ਦੇ ਵਿੱਚ ਕੈਪਟਨ ਸਰਕਾਰ ਨੇ ਪਸ਼ੂ ਮੇਲਾ Punjab ਲੈਵਲ ਦਾ, ਜਿਹਦੇ ਵਿੱਚ ਦੂਜੀਆਂ ਸਟੇਟਾਂ ਦੇ ਵਿੱਚੋਂ ਵੀ ਇੱਥੇ ਪਸ਼ੂ ਆਏ ਸੀਗੇ, ਉਸ ਚੀਜ਼ ਦਾ ਵੀ ਭਗਵੰਤ ਮਾਨ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਆਪਣਾ ਹੀ ਜੋ ਸਰਕਾਰਾਂ ਦੇ ਰਿਕਾਰਡ ਨੇ ਉਹ ਫਰੋਲੋ, ਕਿਉਂਕਿ ਉਸ ਟਾਈਮ ਜਿਹੜੇ ਇੱਥੇ ਕਿਸਾਨ ਖੇਤੀ ਕਰਦੇ ਨੇ ਉਹਨਾਂ ਨੂੰ ਸਰਕਾਰ ਨੇ ਮੁਆਵਜ਼ਾ ਦਿੱਤਾ ਸੀਗਾ। ਜੇ ਇਹ ਕਿਸਾਨ ਹੱਕਦਾਰ ਨਹੀਂ ਸੀਗੇ ਤਾਂ ਫਿਰ ਕੈਪਟਨ ਨੂੰ ਵੀ ਜੇਲ੍ਹ ਦੇ ਵਿੱਚ ਸਿੱਟੋ ਤੁਸੀਂ, ਉਹ ਵੀ ਮੁੱਖ ਮੰਤਰੀ ਸੀਗਾ, ਕਿਉਂਕਿ ਉਸ ਨੇ ਇਹ ਕਿਸਾਨਾਂ ਨੂੰ ਮੁਆਵਜ਼ਾ ਕਿਵੇਂ ਦੇ ਤਿਆ? ਇਹਨਾਂ ਨੂੰ ਮੁਆਵਜ਼ਾ ਇਸ ਕਰਕੇ ਮਿਲਿਆ ਸੀਗਾ ਕਿਉਂਕਿ ਇਹ ਮਾਲਕ ਨੇ ਜ਼ਮੀਨ ਦੇ, ਹੱਕਦਾਰ ਸੀਗੇ।
ਹੁਣ ਕਰ ਰਹੇ ਹੋ ਹੁਣ ਕਰ ਰਹੇ ਹੋ ਦੁਬਾਰੇ ਕਬਜ਼ਾ?
ਪਰ ਹੁਣ ਪਹਿਲਾਂ ਵੀ ਕਾਬਜ਼ ਸੀਗੇ ਜੀ ਕਿਸਾਨ, ਅੱਜ ਵੀ ਕਾਬਜ਼ ਅਸੀਂ, ਕਿਉਂਕਿ ਸਾਡਾ ਉਸੇ ਦਿਨ ਤੋਂ ਲਗਾਤਾਰ ਮੋਰਚਾ ਇੱਥੋਂ ਚੱਕਿਆ ਨਹੀਂ। ਤੁਸੀਂ ਦੇਖ ਸਕਦੇ ਹੋ ਸਾਡੇ ਸਾਧਨ ਉਸੇ ਦਿਨ ਦੇ 3 ਮਹੀਨੇ ਤੋਂ ਲਗਭਗ ਦੇ ਇੱਥੇ ਖੜੇ ਨੇ ਲਗਾਤਾਰ। ਜਦੋਂ ਸਾਨੂੰ ਜੇਲ੍ਹ ਦੇ ਵਿੱਚੋਂ ਥਾਣੇ ਤੋਂ ਛੱਡਿਆ ਇਹਨਾਂ ਨੇ, ਉਦੋਂ ਤੋਂ ਫੇਰ ਅਸੀਂ ਦਿਨ ਰਾਤ ਇੱਥੇ ਹੀ ਬੈਠੇ ਹਾਂ।
ਜੇ ਹੁਣ ਪ੍ਰਸ਼ਾਸਨ,
ਕਿੰਨੇ ਲੋਕ ਨੇ ਜੀ ਉਰੇ ਹੁਣ ਤੁਹਾਡੇ? ਕਿੰਨੇ ਗਿਣਤੀ ਕਿੰਨੀ ਹੈ ਤੁਹਾਡੇ?
ਸੈਂਕੜਿਆਂ ਦੇ ਵਿੱਚ ਗਿਣਤੀ ਹੈ ਜੀ, ਘੱਟ ਤੋਂ ਘੱਟ ਇੱਥੇ 300 ਬੰਦਾ ਸਾਡਾ ਹੈਗਾ।
ਉਗਰਾਹਾਂ ਸਾਹਿਬ ਆ ਰਹੇ ਨੇ ਜੀ ਉਰੇ ਅੱਜ?
ਉਗਰਾਹਾਂ ਸਾਹਿਬ ਨਹੀਂ ਆਉਣਗੇ ਜੀ ਅੱਜ। ਅੱਜ ਇੱਥੇ ਪਟਿਆਲਾ ਜ਼ਿਲ੍ਹਾ ਹੈ ਜਿਹੜਾ, ਉਹੀ ਇੱਥੇ ਜੀਰੀ ਲਾਊਗਾ।
ਠੀਕ ਹੈ ਜੀ।
ਅੱਗੇ ਜੇ ਲੋੜ ਪੈਂਦੀ ਆ ਕਿਸੇ ਵੀ ਤਰ੍ਹਾਂ ਦੀ ਤਾਂ ਸੂਬਾ ਟੀਮ ਪੂਰੇ Punjab ਦੇ ਵਿੱਚੋਂ ਲੋਕ ਇੱਥੇ ਆਉਣਗੇ।
ਜੇ ਪ੍ਰਸ਼ਾਸਨ ਫਿਰ ਕੀ ਕਰੋਗੇ?
ਦੇਖੋ, ਪ੍ਰਸ਼ਾਸਨ ਆ ਜਿਹੜਾ ਹਰ ਵਕਤ ਆਮ ਲੋਕਾਂ ਨਾਲ ਧੱਕਾ ਹੀ ਕਰਦਾ। ਹੁਣ ਪ੍ਰਸ਼ਾਸਨ ਆ ਜਿਹੜੀ ਗੱਲ ਕਹਿੰਦੇ ਨੇ ਵੀ 28 ਤਰੀਕ ਨੂੰ ਮੀਟਿੰਗ ਆ, ਜਿਹੜੀ 28 ਤਰੀਕ ਦੀ ਮੀਟਿੰਗ ਆਈ ਡੀਸੀ ਸਾਹਿਬ ਨਾਲ, ਕਿਉਂਕਿ ਸਾਨੂੰ ਪਤਾ ਹੁੰਦਾ ਆਇਆ ਹੁਣ ਤੱਕ ਇਹ ਮੀਟਿੰਗਾਂ ਦੇ ਵਿੱਚੋਂ ਮੀਟਿੰਗਾਂ ਮੀਟਿੰਗਾਂ ਹੀ ਕਰਨਗੇ। ਅਸੀਂ ਪਹਿਲਾਂ ਵੀ ਇਹੀ ਗੱਲ ਕਹਿੰਦੇ ਹਾਂ ਤੇ ਅੱਜ ਵੀ ਇਹੀ ਗੱਲ ਕਹਿੰਦੇ ਹਾਂ ਕਿ ਇਹ ਕਿਸਾਨ ਨੇ ਨਾ ਤਾਂ Punjab ਦੇ ਵਿਕਾਸ ਦੇ ਵਿੱਚ ਰੋੜਾ ਨੇ। ਜੇ ਇਹਨਾਂ ਨੂੰ ਬਾਈਪਾਸ ਵਾਸਤੇ ਜਗ੍ਹਾ ਚਾਹੀਦੀ ਆ, ਅੱਜ ਇਹ ਛੱਡਣ ਨੂੰ ਤਿਆਰ ਨੇ, ਇਹਨਾਂ ਦੇ ਖਾਤਿਆਂ 'ਚ ਅੱਜੇ ਪੈਸੇ ਪਾ ਦਿਓ। ਜਿੰਨਾ ਮੁਆਵਜ਼ਾ ਹੋਰ ਲੋਕਾਂ ਨੂੰ ਦੇ ਰਹੇ, ਕੋਈ ਤੁਹਾਡੇ ਤੋਂ ਵੱਧ ਮੰਗ ਨਹੀਂ ਹੈਗੀ, ਉਹੀ ਮੁਆਵਜ਼ਾ ਕਿਸਾਨਾਂ ਨੂੰ ਮਿਲ ਜਾਵੇ, ਅੱਜ ਅਸੀਂ ਇਹ ਜ਼ਮੀਨਾਂ ਦੇ ਵਿੱਚੋਂ ਬਾਹਰ ਹੋ ਜਾਂਗੇ।
ਹੁਣ ਤੁਸੀਂ ਮਤਲਬ ਕਿ ਜਿਹੜਾ ਹੈਗਾ ਅੱਜ ਝੋਨੇ ਦੀ ਬਿਜਾਈ ਕਰੋਗੇ ਫਿਰ?
ਅੱਜ ਅਸੀਂ ਹਾਂ ਜੀ ਝੋਨਾ ਲਾਵਾਂਗੇ ਇੱਥੇ, ਕਿਉਂਕਿ ਸਾਡਾ ਹੱਕ ਹੈ ਇਹ। ਐਦਾਂ ਬਿਨਾਂ ਫ੍ਰੀ ਦੇ ਵਿੱਚ ਕੌਣ ਜ਼ਮੀਨਾਂ ਛੱਡ ਦੂਗਾ? ਸਾਡੇ ਬੱਚੇ ਅੱਗੇ ਕਿੱਥੇ ਜਾਣਗੇ?
ਬਸ ਕਰ ਵੀਰੇ ਪਿੱਛੇ ਨੂੰ।
ਠੀਕ। ਸਰ, ਅੱਜ ਕਿਸਾਨਾਂ ਵੱਲੋਂ ਫਿਰ ਜਿਹੜਾ ਜ਼ਮੀਨ ਛੁਡਾਈ ਸੀ ਉਹਦੇ ਕਬਜ਼ਾ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇ ਸੀ?
ਇਹ ਕਬਜ਼ਾ ਨਹੀਂ ਹੋ ਰਿਹਾ ਇਹਨਾਂ ਦਾ, ਇਹ ਤਾਂ ਬਿਨਾਂ ਵਜ੍ਹਾ ਦੀ ਬੇਵਕੂਫੀ ਕਰ ਰਹੇ ਨੇ। ਇਹਨੂੰ ਸਮਝਾਇਆ ਸੀਗਾ ਵੀ ਤੁਸੀਂ ਇੱਥੇ ਜਿਹੜਾ ਮੱਥਾ ਮਾਰ ਰਹੇ ਹੋ, ਇਹਦੇ ਨਾਲੋਂ ਬੈਟਰ ਤੁਸੀਂ ਅਫਸਰ ਨਾਲ ਮੀਟਿੰਗ ਦਾ ਸਮਾਂ ਤੁਹਾਨੂੰ 28 ਤਰੀਕ ਦਾ ਦਿੱਤਾ ਗਿਆ, ਉਦੋਂ ਮੀਟਿੰਗ ਕਰ ਤੇ ਦੇਖ ਲਿਓ, ਨਹੀਂ ਤਾਂ ਅਦਾਲਤਾਂ ਹੈਗੀਆਂ ਨੇ, ਅਦਾਲਤ ਜਾ ਕੇ ਚਾਰਾਜੋਈ ਕਰੋ, ਇਨਸਾਫ ਮਿਲੂਗਾ।
ਹੂੰ ਹੂੰ ਤੇ ਹੁਣ ਇਹ ਟਰੈਕਟਰ ਲੈ ਕੇ ਵੜ ਗਏ ਜਾਂ ਜਿਵੇਂ ਖੇਤਾਂ ਝੋਨਾ ਲਾ।
ਇਹਦਾ ਕੋਈ ਅਸਰ ਤਾਂ ਹੈ ਨਹੀਂ, ਇਹ ਤਾਂ ਕਬਜ਼ਾ ਤਾਂ ਹੋ ਚੁੱਕਿਆ ਉਹਨਾਂ ਦਾ, NHA ਵਾਲਿਆਂ ਦਾ।
ਹੂੰ ਤੇ ਅੱਜ ਕਹਿੰਦੇ ਆ ਕਿ ਅਸੀਂ ਉਸ ਚੀਜ਼ ਨੂੰ ਨਹੀਂ ਮੰਨਦੇ, ਅੱਜ ਫਿਰ ਝੋਨਾ ਲਾ।
ਇਹਦਾ ਕੋਈ ਇਹਨਾਂ ਦੇ ਮੰਨਣ ਨਾ ਮੰਨਣ ਨਾਲ ਕੀ ਹੈ? ਆਫੀਸ਼ੀਅਲੀ ਹੋ ਚੁੱਕਿਆ, ਪੋਜੈਸ਼ਨ ਉਹਨਾਂ ਨੂੰ ਟ੍ਰਾਂਸਫਰ ਹੋ ਚੁੱਕਿਆ, ਸਭ ਕੁਝ ਹੋ ਚੁੱਕਿਆ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਹੋਊਗੀ?
ਹੁਣ ਇਹਨਾਂ ਦਾ ਮੁਕੱਦਮਾ ਦਰਜ ਕਰਾਂਗੇ ਅਸੀਂ, NHA ਵਾਲੇ ਸੱਦੇ ਆ, ਪਰਚਾ ਦੇ ਕੇ ਅਰੈਸਟ ਕਰਾਂਗੇ ਸਾਰਿਆਂ ਨੂੰ।
ਅੱਛਾ ਜੀ, ਠੀਕ।